ਇੱਕ ਸੁੱਖ ਹੈ ਇੰਦਰੀਆ ਦੀ ਆਇਆ ਚਲਾ ਗਿਆ ਅਫਸੋਸ ਦੇ ਗਿਆ ਇੱਕ ਸੁੱਖ ਹੋਵੇ ਜਿਹਨੂੰ ਕੋਈ ਦੁਨੀਆ ਦੀ ਤਾਕਤ ਨਹੀਂ ਖੋ ਸਕਦੀ ਮੌਤ ਵੀ ਨਹੀਂ ਖੋ ਸਕਦੀ ਉਹ ਸੁੱਖ ਐ ਮਹਾਰਾਜ ਤੇ ਸਦੀਆਂ ਪਹਿਲਾਂ ਕਹਿ ਗਏ ਮੈਂ ਵੀ ਆ ਮੈਂ ਕਾਂਗਾ ਵੀ ਇੰਨਾ ਮੇਰਾ ਸੈੱਟ ਹੋ ਜਾਏ ਕੰਮ ਸੱਚੀ ਜੋ ਮਨ ਕਹਿੰਦੇ ਸਾਡੇ ਇੰਨਾ ਪੈਸਾ ਹੋ ਗਿਆ ਬਸ ਆ ਸੁਖੀ ਜੀ ਦੂਜਾ ਕਹਿੰਦਾ ਪੈਸਾ ਇੰਨਾ ਕਮਾਇਆ ਕਿ ਤੇ ਘੁੰਮ ਫਿਰ ਕੇ ਆਈਏ ਮौज-ਮਿਲ ਮਸਤੀਆਂ ਕਰਕੇ ਆਈਏ ਫਿਰ ਸੁਖੀ ਹੋ ਜਾਾਂਗੇ ਮਹਾਰਾਜ ਕਹਿੰਦੇ ਸੁੱਖ ਨਹੀਂ ਬਹੁਤ ਹੈ ਧਨ ਖਾਟੇ ਬਹੁਤ ਸਾਰੀ ਦੌਲਤ ਇਕੱਠੀ ਹੋ ਗਈ ਫਿਰ ਸੁੱਖ ਮਿਲ ਜਾਊਗਾ ਸੁੱਖ ਨਹੀਂ ਪੇਖੇ ਨ੍ਰਿਤ ਨਟ ਜੇ ਤੂੰ ਨ੍ਰਿਤਦਰ ਸਮਝ ਗਿਆ ਨੱਚਣ ਵਾਲੇ ਨਾਟੇਦਰ ਤੇ ਨਾਟਕਾ ਜਿਵੇਂ ਫਿਲਮਾਂ ਬਣਦੀਆਂ ਨੇ ਤੂੰ ਲਾਈਵ ਸ਼ੋ ਜਿੰਨੇ ਮਰਜੀ ਰਾਤ ਨੂੰ ਨੱਚ ਟੱਪ ਕੇ ਆ ਜਾ ਚੇਤੇ ਰੱਖੀ ਸਵੇਰੇ ਵਿਰਧ ਦੁਖੀ ਹੋਣਾ ਸੁਖੀ ਤੂੰ ਕੋਈ ਨਹੀਂ ਹੋਣਾ ਪਰ ਇੱਕ ਬੇਨਤੀ ਜੇ ਗੁਰਮਖੋ ਸੌਣ ਲੱਗਿਆਂ ਸਿਰਫ 10 ਮਿੰਟ ਕਿਤੇ ਧਿਆਨ ਚ ਬੈਠ ਕੇ ਗੁਰੂ ਗੁਰੂ ਜਪ ਲਵੋ ਸਤਗੁਰੂ ਤੋਂ ਪੈ ਖਾ ਕੇ ਕਹਿੰਦਾ ਸਵੇਰੇ ਅੰਦਰ ਨੂੰ ਸਕੂਨ ਮਿਲਿਆ ਹੋਵੇਗਾ